ਸਰ ਬੈਠੇ ਤੇ ਹਾਂ ਗੱਲਬਾਤ ਕਰ ਰਹੇ ਹਾਂ ਆਪਸੀ ਤੇ 12ਵਾਂ ਇੱਕਾਊਂਡ ਫਾਇਰ ਹੋਇਆ ਤੇ ਰਾਊਂਡ ਤੋਂ ਦੇ ਅਸੀਂ ਸਾਰੇ ਥੱਲੇ ਡਾਊਨ ਹੋ ਗਏ ਆਂ ਕਿ ਹੋਰ ਵੀ ਰਾਊਂਡ ਹੋ ਸਕਦੇ ਆਪਣੇ ਬਚਾ ਆਈਂ ਕੁਈ ਇਸ ਤੋਂ ਬਲੰਕੋਲ ਆਈ ਹੋਏ ਭਾਜੀ ਥ੍ਰੈਟ ਨਹੀਂ ਮਿਸਕਾਲ ਆ ਰਹੀਆਂ ਨਹੀਂ ਕੁਝ ਤੇ ਇਹ ਪੁਲਿਸ ਨੂੰ ਨਹੀਂ ਲੱਗਿਆ ਨਹੀਂ ਉਹ ਹਾਂਜੀ ਉਹ ਪਤਾ ਹੀ ਪੁਲਿਸ ਨੂੰ ਆਪਣੇ ਆਪ ਹੀ ਆ ਗਈ ਸੀ ਕਿੰਨੇ ਨੋਟਸ ਗੋਲਗਾਂ ਸਰ ਸੀਸੀਟੀਵੀ ਚ ਦੇਖਿਆ ਸਪਲੈਂਡਰ ਦੇ ਦੋ ਦੋ ਨੌਜਵਾਨ ਸਮੇ 25 ਸਾਲ ਤੋਂ ਘੱਟ ਉਮਰ ਹੀ ਆ ਔਰ ਬੜੀ ਇਸ ਗੱਲ ਨੂੰ ਹਲਕੇ ਚ ਨਹੀਂ ਲੈਣਾ ਚਾਹੀਦਾ ਜੋ ਕਿ ਅੱਜ ਤੋਂ ਕੁਝ ਸਮਾਂ ਪਹਿਲਾਂ ਇਹਨਾਂ ਦੇ ਇਮੀਗ੍ਰੇਸ਼ਨ ਦੇ ਦਫ਼ਤਰ ਦੇ ਬਾਹਰ ਗੋਲੀ ਚੱਲੀ ਆ ਔਰ ਉਸ ਤੋਂ ਪਹਿਲਾਂ ਨੀਲਮਵਾਜ ਦੇ ਵੀ ਇਸ ਰੋਡ ਦੇ ਭੀੜਵਾਲੇ ਨਾਮ ਚ ਇਲਾਕੇ ਚ ਗੋਲੀ ਚੱਲੀ ਆ ਔਰ ਮੈਂ ਉਹਦੇ ਹਮਾਰੇ ਦੇ ਅੱਗੇ ਦੁਆ ਕਰਨਾ ਵੀ ਇਹ ਹਮਾਰੇ ਦੀ ਕੋਈ ਦਿੱਤੇ ਲਿੱਤੇ ਨਾਲ ਬਚ ਗਏ ਨੇ ਔਰ ਆਮ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਪੰਜਾਬ ਦੇ ਹਾਲਾਤ ਦਿਨ ਬਦਨ ਵਿਗੜੇ ਨੇ ਔਰ ਸਰਕਾਰ ਦਾ ਜਿਹੜਾ ਆਪਣਾ ਕੋਈ ਸਟੈਂਡ ਨਾ ਆਉਣ ਕਰਕੇ ਅਬ ਸਰਪੰਗੂ ਹੋਏ ਦੇ ਨੇ ਅਫਸਰ ਬੇਸ ਆਏ ਹੋ ਇਹਦੇ ਨੇ ਔਰ ਅਫਸਰਾਂ ਦੇ ਉੱਤੇ ਕੋਈ ਇਸ ਗੱਲ ਦੇ ਉੱਤੇ ਡਰ ਹੈ ਵੀ ਜੇ ਕੋਈ ਐਕਸ਼ਨ ਲਿਆ ਤਾਂ ਸਰਕਾਰ ਸਾਡੇ ਉੱਤੇ ਨਾ ਐਕਸ਼ਨ ਲਵੇ ਕਿਉਂਕਿ ਸਰਕਾਰ ਦਾ ਫੇਲਿਅਰ ਜਿਹੜਾ ਉਹ ਇਸ ਘਟਨਾ ਨੂੰ ਸਾਹਮਣੇ ਉਧਰਸਾਉਂਦਾ ਅੱਜ ਹਾਲਾਤ ਜਿਹੜੇ ਆ ਪਿਛਲਾ ਕਾਲਾ ਦੌਰ ਜਿਹੜਾ ਉਗਰਵਾਦ ਦਾ ਪੰਜਾਬ ਨੇ ਦੇਖਿਆ ਅੱਜ ਫੇਰ ਉਹ ਵਾਪਸ ਆਉਂਦਾ ਨਜ਼ਰ ਆਂਦਿਆ ਸਰਕਾਰ ਨੂੰ ਤਗੜੇ ਹੱਥਾਂ ਨਾਲ ਨਿਬੜਨਾ ਚਾਹੀਦਾ ਔਰ ਲੋਕਾਂ ਨੇ ਮੰਡਟ ਦਿੱਤਾ ਹੈ ਬੜਾ ਵੱਡਾ ਔਰ ਲੋਕਾਂ ਨੂੰ ਉਮੀਦ ਸੀ ਪੰਜਾਬ ਦੇ ਅੰਦਰ ਸ਼ਹਿਰੀਆਂ ਦਾ ਵਪਾਰੀਆਂ ਦਾ ਜੀਵਨ ਸੁਰੱਖਿਤ ਰਹੇਗਾ ਪਰ ਮੈਂ ਸਮਝਦਾ ਨਾ ਕਿ ਇਹ ਸਰਕਾਰ ਦਾ ਫੇਲਿਅਰ ਹੈ ਕਿ ਜਿਹੜਾ ਸਰਵਾਰ ਭਗਵਾਨ ਸਿੰਘ ਮਾਨ ਕਮੇਡੀਅਨ ਸਰਕਾਰ ਜਿਹੜੀ ਹੈ ਉਹ ਨੂੰ ਕਮੇਡੀਅਨ ਚ ਨਾਲ ਹੋਵੇ ਔਰ ਉਹ ਸਰਕਾਰ ਨੂੰ ਸਰਕਾਰ ਸਮਝ ਕੇ ਚਲਾਵੇ ਔਰ ਲੋਕ ਸਮਝ ਚੁਕੇ ਨੇ ਔਰ ਲੋਕ ਜਾਣਦੇ ਨੇ ਵੀ ਆਪਣੀ ਜਾਨ ਮਾਲ ਦੀ ਹਵਾਜਤ ਵਾਸਤੇ ਕਿਸ ਤਰ੍ਹਾਂ ਬਚਾਅ ਕਰਨਾ ਕਿ ਨਹੀਂ ਕਰਨਾ ਅੱਜ ਦਿਨੇ ਘਰੋਂ ਨਿਕਲਣ ਵਾਲਾ ਵਿਅਕਤੀ ਘਰ ਸ਼ਾਮ ਨੂੰ ਵਾਪਸ ਜਾਏਗਾ ਕਿ ਨਹੀਂ ਜਾਏਗਾ ਇਹ ਸਾਮ ਪਾਰਟੀ ਦੀ ਸਰਕਾਰ 'ਚ ਇਹ ਸਾਹਮਣੇ ਦਿਖਦਾ ਨਜ਼ਾਰਾ ਹੋ ਗਿਆ ਸਰ ਅੱਜ 2 55 ਦਿਨਾਂ ਇੱਥੇ ਮੋਟਰਸਾਈਕਲ ਸਪਲੈਟਰ ਮੋਟਰਸਾਈਕਲ ਸੀ ਬਲੈਕ ਰੰਗ ਦਾ ਉੱਤੇ ਦੋ ਮੁੰਡੇ ਬੈਠੇ ਸੀ ਇੱਕ ਨੇ ਉਹ ਸੰਤਰੀ ਰੰਗ ਦਾ ਬੰਨਿਆ ਸੀ ਮੂੰਹ ਨਾਲ ਇੱਕ ਨੇ ਵਾਈਟਰਾਂ ਉਹ ਇਹ ਇਹਨਾਂ ਦੇ ਲੁਥਰਾ ਨਰੇਸ਼ ਯੁਲਰਾ ਇਹਨਾਂ ਦੀ ਦੁਕਾਨ ਤੇ ਫਾਇਲ ਕਰਕੇ ਦੇ ਭੱਜ ਗਏ ਆ ਅਸੀਂ ਇਸ ਮੌਕੇ ਤੇ ਆ ਗਏ ਆ ਤਫਤੀਸ਼ ਜਾਰੀ ਆ ਸੀਸੀਟੀਵੀ ਕੈਮਰਾ ਚੈੱਕ ਕਰ ਰਹੇ ਆ ਨਾਕੇ ਸ਼ੈਅ ਚਲਵਾਤੇ ਆ ਅਡਜੋਇਨਿੰਗ ਜਿਹੜੇ ਡਿਸਟ੍ਰਿਕਟ ਆ ਉਧਰ ਵੀ ਨਾਕ ਕਰਵਾਤੇ ਤੇ ਉਹਨਾਂ ਦੀ ਦੋਸ਼ੀ ਨੂੰ ਫੜਨ ਦੀ ਕੋਸ਼ਿਸ਼ ਨਾਜੀ ਕੋਈ ਜਾਣੀ ਨੁਕਸਾਨ ਨਹੀਂ ਇਹਨਾਂ ਦੇ ਪਹਿਲਾਂ ਵੀ ਇੱਕ ਆਈਲੈਂਡ ਸੈਂਟਰ ਤੋਂ ਕੋਲੀ ਚੱਲੀ ਸੀ ਹਾਂ ਪਹਿਲਾਂ ਚੱਲੀ ਸੀ ਉਹ ਸਾਰੇ ਦੋਸ਼ੀ ਫੜੇ ਗਏ ਆ ਜੀ ਸਾਰੇ ਟੋਟਲ ਇਹ ਵੀ ਜਲਦੀ ਫੜੇ ਜਾਂਦੇ ਇਹ ਵੀ ਬਿਲਕੁਲ ਜਲਦੀ ਫੜੇ ਜਾਂਦੇ ਜੀ ਜਿਹਦੇ ਬਟਾਲਾ ਵੀ ਬਿਹਾਰ ਬਣਦਾ ਜਾ ਰਿਹਾ ਬਿਲਕੁਲ ਨਹੀਂ ਜੀ ਬਿਹਾਰ ਅਸੀਂ ਪੰਜਾਬ ਪੁਲਿਸ ਤੁਹਾਡੀ ਸੇਵਾ ਚਾਜ ਰਹਾ ਜੀ ਬਿਹਾਰ ਨਹੀਂ ਬਣਦਾ ਜੀ ਕਿੰਨੀਆਂ ਗੋਲੀਆਂ ਫਾਇਰ ਹੋ ਰਹੀਆਂ ਇੱਕ ਫਾਇਰ ਹੋਇਆ ਜੀ ਬੱਤੀ ਬੋਰ ਦਾ ਉਹ ਮਿਲ ਗਿਆ ਖੋਲ